ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਵਿਆਹ ਦਾ ਕੰਮ ਸੀ ਜਿਹੜਾ ਜੀ ਆਪਣਾ ਕਾਰਜ ਸੀ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਨੇਪਰੇ ਚੜ੍ਹਿਆ। ਤੇ ਉਸ ਤੋਂ ਬਾਅਦ ਜੀ ਪਹੁੰਚ ਗਿਆ ਜੀ ਮੈਂ ਹੁਣ ਇਸ ਟਾਈਮ ਹੈਗਾ ਜੀ ਆਪਣੇ ਪੋਲਟਰੀ ਫਾਰਮ ਦੇ ਵਿੱਚ। ਪੋਲਟਰੀ ਫਾਰਮ ਦੇ ਵਿੱਚ ਵੀ ਸਮਾਨ ਤਾਂ ਵਾਹਿਗੁਰੂ ਦੀ ਦਇਆ ਨਾਲ ਸਾਰਾ ਹੀ ਪੂਰਾ, ਬਸ ਇੱਕ ਹੁਣ ਸ਼ੁਰੂਆਤ ਕਰਨ ਦੀ ਦੇਰੀ ਹੈ। ਬਸ ਹੁਣ ਸੋਚਿਆ ਹੋਇਆ ਸੀ ਵੀ ਚਲੋ ਸ਼ੁਰੂਆਤ ਕਰਾਂਗੇ, ਵਿੱਚ ਵਿਆਹ ਦਾ ਆ ਗਿਆ ਪ੍ਰੋਗਰਾਮ, ਤੇ ਹੁਣ ਦੇਖਦੇ ਹਾਂ ਵੀ ਫਿਰ ਕਦ ਕੁ ਪ੍ਰੋਸੈਸ ਸ਼ੁਰੂ ਹੁੰਦਾ। ਤੇ ਨਾਲ ਦੀ ਨਾਲ ਜੀ ਜਿਹੜਾ ਥੋੜ੍ਹਾ ਬਹੁਤਾ ਖੇਤਾਂ ਦੀ ਰਿਕੁਆਇਰਮੈਂਟ ਆ, ਉਹ ਵੀ ਦੇਖਣੀ ਜ਼ਰੂਰੀ ਹੈ। ਤੇ ਮੈਂ ਹੁਣ ਅਸੀਂ ਚਾਹ ਪਾਣੀ ਜਿਹਾ ਲੈ ਕੇ, ਪਾਪਾ ਜੀ ਦਾ ਪਹੁੰਚਿਆ ਫੋਨ ਮੇਰੇ ਕੋਲ ਵੀ ਆਲੂਆਂ ਦੀ ਜਿਹੜੀ ਫਸਲ ਆਪਾਂ ਨੇ ਬੀਜੀ ਹੋਈ ਹੈ ਵੀ ਉਹਦੀਆਂ ਵੀ ਕੁ- ਕੁਝ ਰਿਕੁਆਇਰਮੈਂਟਾਂ ਹੈਗੀਆਂ, ਤੇ ਕੁਛ ਜਿਹੜਾ ਧਾਨ ਵੱਢੇ ਆ ਜੀ, ਉਹ ਚਰੀ ਵਾਲਾ ਖੇਤ ਵਿਹਲਾ ਹੋਇਆ ਵੀ ਉਹਦੇ 'ਚ ਵੀ ਆਪਾਂ ਕੁਛ ਬੀਜ ਦਿੰਦੇ ਆ। ਮਹਾਂ ਵੀ ਫਿਰ ਚੱਲਣੀ ਤਾਂ ਚਲੋ ਪਾਪਾ ਜੀ ਦੀ ਜਿਵੇਂ ਉਹਨਾਂ ਨੇ ਕਹਿਤਾ ਉਵੇਂ ਹੀ ਹੋਣਾ। ਹਾਂ, ਸਾ- ਸਾਡਾ ਕੰਮ ਤਾਂ ਇਹੀ ਆ ਵੀ ਫਿਰ ਟਰੈਕਟਰ ਲਿਆ ਕੇ ਵਾਹ ਬਹੀਆ ਭਾਈ ਜੋ ਕਰਨੇ ਵਾਲਾ ਉਹ ਕਰ ਦਾਂਗੇ, ਛਿੱਟਾ ਦੇ ਦਾਂਗੇ, ਜਾਂ ਮਸ਼ੀਨੀ ਕੰਮ ਹੈ ਮਸ਼ੀਨ ਨਾਲ ਕਰਨੇ ਵਾਲਾ ਹੋਊਗਾ ਤਾਂ ਮਸ਼ੀਨੀ ਕੰਮ ਕਰ ਦਾਂਗੇ। ਬਾਕੀ ਆਲੂਆਂ ਦਾ ਕਿਆ ਪ੍ਰੋਸੈਸ ਆ ਹੁਣ ਉਹ ਤੁਸੀਂ ਬਲੌਗ ਦੇ ਵਿੱਚ ਦੇਖ ਲੈਣਾ। ਤੇ ਇੱਥੇ ਸਾਡਾ ਛੋਟੂ ਰਾਮ ਪੈਂਦਾ ਜੀ। ਛੋਟੂ ਰਾਮ ਨੇ ਜੀ ਆਪਣਾ ਘੋਂਸਲਾ, ਮਤਲਬ ਹੁਣ ਠੰਡ ਹੋ ਗਈ, ਠੰਡ ਹੋਣ ਨਾਲ ਅ, ਜਿਹੜੀ ਹਵਾ ਲੱਗਦੀ ਹੈ ਬਾਹਰ ਅੰਦਰ ਤੋਂ, ਉਹਨੂੰ ਆਪਣਾ ਪ- ਬੰਦ ਕਰਨ ਵਾਸਤੇ ਅ, ਆਪਣਾ ਇੱਕ ਛੋਟਾ ਜਿਹਾ ਰੂਮ ਬਣਾ ਲਿਆ। ਵੈਸੇ ਅ, ਜਿਹੜੀ ਇਹਦੇ ਆਲੇ ਦੁਆਲੇ ਪੋਲਟਰੀ ਫਾਰਮ ਦੇ ਪੱਲੀ ਲੱਗਣੀ ਆ, ਪੱਲੀ ਤਾਂ ਉਹ ਵੀ ਆਈ ਪਈ ਹੈ, ਅ, ਉਹ ਵੀ ਇਹਨੂੰ ਲੱਗ ਲੱਗ ਸਕਦੀ ਹੈ। ਪਰ ਅਸੀਂ ਕਹਿੰਦੇ ਵੀ ਚਲੋ ਜਦੋਂ ਇਹ- ਇਹਦੇ 'ਚ ਆਪਾਂ ਨੇ ਪ੍ਰੋਜੈਕਟ ਚਾਲੂ ਕਰਨਾ ਵੀ ਜਦੇ ਪੱਲੀ ਟੰਗਾਂਗੇ। ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ ਹੁਣ, ਅ, ਦੇਖਦੇ ਹਾਂ ਕਿਆ ਕਿਆ ਪ੍ਰੋਜੈਕਟ ਚੱਲਦਾ ਹੈ। ਪਾਪਾ ਜੀ ਯਾਰ ਛੋਟੂ ਨੇ ਸਾਡੇ ਨੇ ਆਪਣੇ ਖੇਤੀ ਦਾ ਕੰਮ ਪੂਰੇ ਜ਼ੋਰਾਂ ਪਰ ਖਿੱਚਿਆ ਪਿਆ। ਆਲੂਆਂ ਦੀ ਕਰਤੀ ਜੀ ਗਡਾਈ ਤੇ ਇੱਧਰ ਚੜ੍ਹ ਗਏ, ਆਹੀ ਰਹਿੰਦੇ ਚੜ੍ਹਨ ਨੂੰ ਬਸ ਹੁਣ।
ਇੱਕ ਗੱਲ ਹੈਗੀ ਆ, ਇਹਦਾ ਪੂਰੀ ਖੇਤੀ ਸਿੱਖ ਜੂਗਾ ਮਧੂ ਤਾਂ ਉਰੇ ਰਹਿ ਕੇ ਸਾਡੇ ਕੋਲ, ਵੀ ਕਿਵੇਂ ਆਲੂਆਂ ਦੀ ਫਸਲ ਕਿਵੇਂ ਕੱਢਣੀ, ਗੰਨੇ ਦੀ ਕਿਵੇਂ ਕੱਢਣੀ ਹੈ।
ਅਰੇ ਕੰਮ ਨੂੰ ਮਾਹਰ ਕਰਤਾ ਹੈ ਪੂਰਾ।
ਮੈਂ ਤਾਂ ਹੀ ਕਹਿੰਦਾ ਤੁਹਾਡਾ ਝੰਡਾ ਹੁਣ ਮਾਰ ਨਹੀਂ ਖਾਊਗਾ।
ਜਿੱਕਣ ਉਹ ਜੀਤਾ ਉਹ ਕਰਦਾ ਚੂੜਿਆ ਜੀਤਾ, ਕਹਿੰਦਾ ਭਗਤ ਸਿੰਘ ਚਲੇ ਗਿਆ ਉੱਥੇ ਘਿਓ ਲਾਉਣ, ਗੁਰਦੁਆਰੇ 'ਚ ਲਸਣ ਲਾਉਂਦੇ ਤੇ ਉਹ ਜੀਤਾ ਵੀ ਚਲੇ ਗਿਆ ਨਾਲ ਉੱਥੇ ਲੱਗਿਆ ਤਾਂ ਲੱਸੀ ਨੂੰ ਤਾਂ ਉਹ ਉਹ ਲਾ ਲਿਆ ਭਗਤ ਸਿੰਘ ਨੇ।
ਅੱਛਾ। ਹਾਂ
ਕਹਿੰਦਾ ਤੈਨੂੰ ਆਉਂਦਾ? ਕਹਿੰਦਾ ਮੈਂ ਚੰਡਾ ਚੰਡਿਆ ਪਿਆ ਹੈ ਤੇਰੇ ਬੜੇ ਭਾਈ ਨੇ।
ਹਾਂ, ਅੱਛਾ,
ਉਹੀ ਕੰਮ ਕੰਮ ਵਾਸਤੇ ਉਹ ਹੋ ਜਾਂਦਾ ਅਗਲੇ ਨੂੰ ਫਿਰ।
ਚਾਚਾ ਤਾਂ ਉੱਥੇ ਸੇਵਾ ਕਰਨ ਗਿਆ ਵਾ ਹੋਣਾ ਨਾ। ਹੂੰ
ਉਹਨਾਂ ਨੂੰ ਆ ਗੜਾਈ ਵੀ ਸਿਖਾਈ, ਮੈਂ ਕਿਹਾ ਵੀ ਇੱਕ ਹੀ ਗੁੱਡ ਹੇਠਾਂ ਵੀ ਟੱਕ ਮਾਰਨਾ ਮਾੜਾ ਮਾੜਾ ਉੱਪਰ ਲੱਗ ਗਿਆ ਕਰਨ।
ਹਾਂ
ਅੱਜ ਫਿਰ ਸਵੇਰੋਂ ਅਸੀਂ ਮੈਂ ਕਿਹਾ ਚੱਲ ਫਿਰ ਚੜ੍ਹਾਈ ਵੀ ਕਰੀਏ ਆਪਾਂ, ਦੇਖ ਲੈਂਦੇ ਹਾਂ।
ਹੂੰ
ਥੋੜ੍ਹੀ ਕਹੀ ਵੀ ਖਰਾਬ ਹੋ ਗਈ
ਚੜ ਗਏ ਉਦਣ ਵੀ ਤਾਂ ਆਪਾਂ ਨੇ ਇਕੱਠੇ ਹੋ ਕੇ ਵੀ ਲਾਈਵ ਕਰੇ ਦਿੱਤੇ ਤੇ ਉਹ ਨਹੀਂ, ਉਹਦੇ ਨਾਲ ਤਾਂ ਅੱਜ ਘੱਟੇ ਮਿਹਨਤ ਆ ਜਾਣੀ ਚੜ੍ਹਾਈ ਦੀ।
ਹੈਂ।
ਉਦਣ ਤਾਂ ਜ਼ਿਆਦਾ ਮਿੱਟੀ ਚੜਾਉਂਦੇ ਤੇ ਆਪਾਂ ਜਿੱਦਣ ਬੀਜੇ ਤੇ।
ਇਹ ਡਬਲ ਕੰਮ ਹੁੰਦਾ ਨਾ, ਪਹਿਲਾਂ ਗੜਾਈ ਕਰੀ ਬੜੀ ਜਦ ਤੱਕ ਫੇਰ ਚੱਲ
ਹਾਂ, ਫਿਰ ਆਹ ਹੋ ਗਿਆ ਹੁਣ ਰੇ। ਹੁਣ ਇਹਦੇ ਚ ਡਾਇਆ ਪਾਇਆ, ਕਿਆ ਪਾਇਆ ਤੁਸੀਂ?
ਇਹਦਾ ਸਫਰ ਬਚਿਆ ਵਾ ਤੇ ਕਿਤੇ ਕਜੂਰੀਆ ਪੱਤ ਲਿਆ ਕੇ ਸਫਰ ਸੁੱਟਤਾ ਵਿੱਚ ਵਿੱਚ
ਅੱਛਾ ਅੱਛਾ, ਆਵੇ ਤਾਂ ਹੀ ਮੈਂ ਡਾਇਆ ਤਾਂ ਚਿੱਟਾ ਹੁੰਦਾ ਨਹੀਂ, ਵਿੱਚ ਚਿੱਟੇ ਚਿੱਟੇ ਦਾਣੇ ਜਿਹੇ ਝਾਕਦੇ ਆ।
ਸਫਰ ਦਾ ਯੂਰੀਆ ਦਾ ਖੜ ਗਿਆ।
ਹੂੰ
ਕੱਲ੍ਹ ਗੇਟ ਦਾ ਸ਼ਾਮ ਨੂੰ ਸਾਨੂੰ
ਇਹਦੇ ਚ ਕਿਆ ਬੀਜਿਆ ਵਾ ਤੁਸੀਂ?
ਇਹ ਮੇਥੇ ਵੀ ਤੇ
ਬਸ ਤੁਸੀਂ ਜਗ੍ਹਾ ਛੱਡਿਓ ਨਾ ਬੇਲੀ ਕੋਈ। ਇੱਧਰ ਮੇਥੇ ਵੀ ਐਨ ਪੂਰੇ ਜੰਮੇ ਪਏ ਆ,
ਆ ਵਿੱਚ ਦਾ ਵੀ ਦੇਖਦਾ ਖੜੇ ਬੂਟੇ
ਬੂਟੇ ਵੀ ਬੂਟੇ ਵੀ ਕਾਇਮ ਹੋ ਗਏ, ਅੰਬ ਦਾ ਬੂਟਾ ਸੁੱਕ ਗਿਆ। ਹਾਂ,
ਕੰਮ ਦਾ ਤਾਂ ਲਾਇਆ ਤੇ ਲਿਆ ਕੇ ਉੱਧਰ ਤੇ ਉਹਦੀ ਜੜ ਵੱਢ ਹੋ ਗਈ ਤੇ ਮੰਡ ਚੋਂ।
ਅੱਛਾ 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 ਜੀ, ਅੱਛਾ।
ਮੈਂ ਚੱਲ ਲਾ ਤਾਂ ਡੰਨੇ ਪਰ ਮੈਂ ਕਹੇ ਤਾਂ ਵੀ ਲੱਗਣਾ ਨਹੀਂ ਜੰਮਣਾ ਨਹੀਂ, ਪਰ ਸੁੱਕੇ ਗਏ ਫਿਰ ਉਹ। ਇਹ ਦੂਏ ਦੇਖ ਲੈ ਕਾਰ ਜੀ ਚਾਰ ਪੰਜ ਹੋ ਗਏ ਤਿਆਰ।
ਹਾਂ, ਜਦ ਉਹਦੇ ਖਾਣ ਜੋਗੇ ਉਹਨੇ ਫਿਰ ਖਾਣ ਨੂੰ ਦਿਲ ਕਰਨਾ। ਜੇ ਤਾਂ ਉਹਨਾਂ ਵਾਂਗੇ ਫਲ ਲੱਗਿਆ ਇਹਨੂੰ ਜਿੱਕਣਾ ਉੱਥੇ ਲੱਗਿਆ ਵਾ।
ਇਹ ਕਿਹਨੇ ਲੱਗਣਾ ਉੱਪਣੇ ਲੱਗੂਗਾ,
ਹਾਂਜੀ, ਫਿਰ ਤਾਂ ਹੋ ਜੂ ਬੱਲੇ ਬੱਲੇ।
ਫਲ ਤਾਂ ਲੱਗਣਾ ਉੱਪਣੇ ਇੱਥੇ।
ਹਾਂ
ਮਿੱਠਿਆਂ ਦਾ ਵੀ ਵਿਹਲਾ ਪਿਆ ਤਾਂ ਮੈਂ ਇਹ ਸਾਲਾ ਕਬਾੜ ਜਿਹਾ ਉਹ ਕਰਨਾ। ਮੈਂ ਮਧੂ ਨੂੰ ਕਿਹਾ ਮੈਂ ਯਾਰ ਖੁਰਚੀ ਨਹੀਂ ਚਲੀ ਨੇ ਖੁਰਪੇ ਗਾ ਲੈਣ ਖੁਰਚਤਾ ਖੁਰਚਿਆ ਮੈਂ ਕਿਹਾ ਚੱਲ ਇਹ ਕੱਲ ਪਰਦੇ ਕਹੀ ਗਏ ਕਹੀ ਗਾ ਮੈਂ ਪੈਰਾਂ ਕੇ ਸਾਲਾ ਭੋਰਤਾ ਬਰੀਕ ਬਣ ਗਿਆ।
ਹਾਂ ਹੂੰ ਹੁਣ ਮੇਥੇ ਆ ਤੁਸੀਂ ਤਾਂ ਹੁਣੇ ਖਿਲਾ ਦੇਣੇ, ਵਿਆਹ ਤੇ ਬਾਅਦ ਮੇਥੇ ਤਿਆਰ ਹੋ ਜਾਣੇ।
ਤੇ ਇਹਦੇ 'ਚ ਵੀ ਰੇਹ ਸਿੱਟਾ ਥੋੜ੍ਹਾ ਜਿਹਾ, ਮੈਂ ਕਿਹਾ ਚੱਲ ਛੇਤੀ ਹੋ ਜੂਗੇ
ਹਾਂ, ਉਹ ਭਰੀਆਂ ਵੀ ਤੁਸੀਂ ਕਾਫੀ ਵਢਾ ਕੇ ਰਖਾਤੀਆਂ ਤੇ ਹਰਾਈ ਦੀਆਂ।
ਫਿਰ ਬਸ। ਉਹਦੇ ਮੈਂ ਸਰੋਂ ਬੀਜਣੀ ਸੀ ਖੇਤ 'ਚ
ਅੱਛਾ, ਉਹ ਖੇਤ ਤਾਂ ਹੀ ਵਿਹਲਾ ਕਰਿਆ ਉਧਰਲੀ ਸਾਈਡ ਬਰਾਬਰ ਸਾਰੇ ਹੀ।
ਨਹੀਂ ਵਿਹਲਾ ਕਰਿਆ ਰੂਟਾਵੀਟਰ ਲਿਆ ਕੇ ਉਹਨੂੰ ਵਾਹ ਦੇ ਘਰਾਂਗੀ ਮੋਠੇ ਚੱਕ ਲਿਆਂਦੀ।
ਹਾਂ, ਅੱਛਾ ਜੀ। ਹਾਂ ਹਾਂ,
ਕੱਲ੍ਹ ਨੂੰ ਅਸੀਂ ਸਵੇਰ ਟਾਈਮ ਸਾਜਰੇ ਸਾਜਰੇ ਕੇਰ ਦੇਣੀ ਬਸ ਇਹਦੇ 'ਚ ਬੀਜ ਸਾਡੇ ਕੋਲ ਹੈਗਾ।
ਬਸ ਠੀਕ ਹੈ, ਠੀਕ ਹੈ।
ਬਸ ਫਿਰ ਦੇ ਹੋਰ ਕੰਮ 'ਚ ਹੋਈਏ ਗੰਨੇ ਗੁੰਨੇ ਪਰ ਆਗ ਵੱਢ ਭਰੀ ਇੱਕ ਉੱਪਰ ਕਰਾਂਗੇ
ਬਸ ਹੁਣ ਤੁਸੀਂ ਜਦ ਤੱਕ ਬਰਸੀਨ ਨਹੀਂ ਹੁੰਦਾ ਇਹਨੂੰ ਆਗਾਂ ਪਰੇ ਲਾ ਰੱਖੋ। ਇੱਧਰ ਵੀ ਆਗ ਵਿੱਚੇ ਆਗ ਟੁੱਕੋ ਜਾਣਾ ਵਿੱਚੇ ਬਰਸੀਨ, ਤੂੜੀ ਘੱਟ ਪਵੇ।
ਐ ਟੁੱਟ ਭੰਨ ਜੇ ਕੰਮ ਕਈ ਤੇ ਇਹੀ ਨਿਬੇੜ ਤੇ ਇਹਦੇ ਕਰਕੇ ਸਾਰਾ ਉਹ ਜਿਹਾ ਫਟਾ ਡੋਲਾਂ ਬੱਟਾਂ ਵੀ ਖਾਣਾ ਖੁਣਾ ਸਭ ਸਿੰਬਰ ਗਈਆਂ ਕਣਕ ਦੀਆਂ।
ਹਾਂਜੀ। ਹੂੰ ਹੂੰ
ਦੋ ਤਿੰਨ ਦਿਨ ਸਾਡੀ ਦੋਹਾਂ ਦੀ ਕੜਾਈ ਬਹੁਤ ਰਹੀ ਹੈ। ਪਰਸੋਂ ਦਾ ਸਾਨੂੰ ਇਹਦਾ ਵੀ ਮਹਾਂ ਗੁੱਡ ਕੇ ਜਾਣਾ ਆਪਾਂ ਛੱਡਣੇ ਨਹੀਂ।
ਨਾ ਨਾ, ਵਧੀਆ ਜੀ।
ਅਸੀਂ ਤਾਂ ਉੱਧਰ ਉਲਝੇ ਪਿਆ ਹੁਣ, ਮੈਂ ਪਹਿਲਾਂ ਉੱਧਰ ਵਿਆਹ ਭੁਗਤਾ ਕੇ ਆਇਆ।
ਚਲੋ ਵੀ ਜ਼ਰੂਰੀ ਹੈ ਕੰਮ।
ਹਾਂ, ਉਹ ਬਾਹਰ ਤੇ ਆਏ ਵੇ ਤੇ ਇਟਲੀ ਤੇ, ਉਹਨਾਂ ਦਾ ਵੀ ਹੁਣ ਸੱਦਾ ਪੱਤਰ ਮਨਜ਼ੂਰ ਤਾਂ ਵਧੀਆ ਰਹਿ ਗਿਆ। ਉਹ ਵੀ ਪ੍ਰੋਗਰਾਮ ਸਾਡਾ ਬਹੁਤ ਵਧੀਆ ਰਹਿ ਗਿਆ।
ਠੀਕ ਹੈ।
ਹਾਂ ਮਧੂ, ਤੂੰ ਬੋਲਦਾ ਹੀ ਨਹੀਂ ਹੈਗਾ। ਤੈਨੂੰ ਸਰਦਾਰ ਬਣਾ ਦੇਣਾ, ਤੈਨੂੰ ਪਰਨਾ ਬੰਨਣਾ ਸਿਖਾਉਣਾ, ਤਾਂ ਵਾਲ ਨਹੀਂ ਕੱਟਣੇ, ਠੀਕ ਹੈ ਨਾ? ਕਿਆ ਕਹਿੰਦਾ?
नहीं कटाएगा, सेव करा लेगा थोड़ा।
ਹਾਂ, ਸ਼ੇਪ ਕਰਾ ਲੇਗਾ ਥੋੜਾ। ਆ ਤੇਰੇ ਵਧੀਆ ਲੱਗਦੀ ਦਾੜੀ ਆਈ ਹੋਈ, ਦੇਖ। ਰੋਬ ਤਾਂ ਲੱਗਦਾ ਨਹੀਂ ਤਾਂ ਤੈਨੂੰ ਉਹੀ ਦੇਖ ਕੇ ਐ ਲੱਗੀ ਜਾਂਦਾ ਵੀ ਕਿਤੇ ਹਵਾ ਦੀ ਨੇਰੇ ਬੁੱਲੇ ਚ ਉੜੇ ਨਾ ਜਾਵੇ। ਓ ਨਹੀਂ, ਐ ਲੱਗੀ ਜਾਂਦਾ ਵੀ ਹਵਾ 'ਚ ਕਿਤੇ ਉੜੇ ਨਾ ਜਾਵੇ ਤੂੰ। ਹੁਣ ਤੂੰ ਵਧੀਆ ਲੱਗਦਾ।
ਆਲੂ ਬਹੁਤ ਨਹੀਂ ਜੰਮੇ ਆ।
ਆਲੂ ਤੇ ਭਰ ਗਿਆ ਜੀ ਖੇਤ ਪੂਰਾ ਐਨ।
ਹਾਂ,
ਵੱਢ ਮੈਂ ਬੀਜਿਆ ਤਾਂ ਆਪਾਂ ਨੇ ਬੀਜ।
ਪੂਰੇ ਪੂਰੇ ਹੋ ਗਿਆ, ਨਾਲੇ ਨੱਠ ਭੱਜ ਨਹੀਂ ਸੀ ਕਿਸੇ ਚ ਵਾਹਿਆ ਤਾਂ ਕਿ ਚੱਜ ਕੇ ਵਾਹਿਆ ਤਾਂ ਉਰੇ ਦੀ ਝੋਟਾ ਸੀ ਖਰਾਬ ਜਾ।
ਹਾਂ, ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਮਿਹਨਤ ਵੀ ਹੈ, ਸਾਰੀ ਗੱਲ ਤਾਂ ਮਿਹਨਤ ਪਰ ਆ।
ਇਹ ਦੋ ਮਕੇਲੇ ਦਾ ਮੈਂ ਕੱਟ ਕੇ ਲਾਏ ਵੀ ਹੈ।
ਮੈਂ ਜਦ ਉਰੇ ਆਇਆ ਤਾਂ ਆਹ ਮਕੇਲਿਆਂ ਦੇ ਬੀਜ ਦੇਖਿਆ ਤਾਂ ਮੈਂ ਪਾਪਾ ਜੀ ਤਾਂ ਇੱਕ ਨਹੀਂ ਲੱਗੇ ਵੀ ਬੀਜ ਪਾਉਣ, ਹੁਣ ਦੇਖੀ ਜਾਊਗੀ, ਰੱਬ ਰਾਖਾ।
ਦੇਖ ਲੈ, ਐਂ ਜਮਾ ਉਹਨਾਂ ਗੱਲ ਵੀ ਵਧੀਆ ਜੰਮਿਆ ਹੋਇਆ।
ਹਾਂ
ਅੱਖ ਵੱਢਣੀ ਪੈਂਦੀ ਸਵਾਰ ਕੇ ਦੀ, ਫੇਰ ਲੋਟ ਆਉਂਦਾ ਇਹ।
ਹਾਂ,
ਤੇ ਹੁਣ ਮੈਂ ਤਾਂ ਕਹਿੰਦਾ ਰੂਟਾ ਬੀਟਰ ਪਾ ਲਿਆ ਤੂੰ ਜਾ ਕੇ ਆਪ।
ਮੈਂ ਲਿਆਉਂਦਾ ਜੀ। ਮੈਂ ਆਹੀ ਦੇਖਣ ਆਇਆ ਤਾਂ ਇੱਧਰ ਨੂੰ, ਇਹਨਾਂ ਨੂੰ ਤੁਸੀਂ ਦੇਖਿਆ, ਮੈਂ ਇੱਧਰ ਲੱਗੇ ਹੋਏ। ਮੈਂ ਚੱਲ ਵੀਡੀਓ ਬਣਾ ਲੈਂਦਾ ਥੋੜ੍ਹੀ ਜਿਹੀ। ਮੈਂ ਦੇਖਣ ਤਾਂ ਇੱਧਰ ਨੂੰ ਆਈ ਆਇਆ ਤਾਂ ਮੈਂ ਕਿਹਾ ਵੀ ਕਿੰਨਾ ਕੁ ਖੇਤ ਵਿਹਲਾ ਹੋ ਗਿਆ, ਵੀ ਰੂਟਾ ਬੀਟਰ ਨਾਲ ਚੱਲੂਗਾ ਕਿ ਹਲ ਤਵੀਆਂ ਨਾਲ ਚੱਲੂਗਾ।
ਉਹ ਦੱਬ ਨਹੀਂ ਥੋੜਾ ਰਹਿ ਗਿਆ ਤਾਂ ਫਿਰ ਉਹਨੇ ਤਾਂ ਖਿੱਚ ਦੇਣਾ, ਤਾਂ ਇਹਨੇ ਤੋਂ ਆਏ ਗਿਆ ਮੌਕੇ ਨਾਲ ਤੇ ਦੱਬੀ ਜਾਂਦੇ ਤੇ ਭਰੀਆਂ ਵੱਢ ਲਿਆ ਤੇ ਅਸੀਂ।
ਚਲੋ ਇਹ ਤਾਂ ਕੰਮ। ਹੂੰ
ਪਰ ਮੈਂ ਨਹੀਂ ਦੇਣਾ, ਫਿਰ ਲੜਨੇ ਝੱਟ।
ਛੋਟੂ, ਤੂੰ ਚੱਲ ਮੇਰੇ ਨਾਲ ਫਿਰ, ਰੂਟਾ ਬੀਟਰ ਵੀ ਪਾਉਣਾ ਪੈਣਾ। ਬਾਈ ਤਾਂ ਉੱਥੇ ਮਾਮੇ ਨੂੰ ਲੈ ਕੇ ਰੋਪੜ ਨੂੰ ਗਿਆ ਹੋਇਆ।
ਮੈਂ ਚੱਲਦਾ ਘਰ ਨੂੰ, ਮੈਂ ਜਾਣਾ ਹੀ ਲਿਆਉਣਾ। ਤੇ ਮੈਂ ਕਹਿੰਦਾ ਮੈਂ ਇੱਥੇ ਤੁਹਾਨੂੰ ਚਾਹ ਲੈ
ਦੇ ਨਹੀਂ, ਜੇ ਜਿਵੇਂ ਤੁਸੀਂ ਤੁਸੀਂ ਚੱਲਣਾ ਤੁਸੀਂ ਚਲੋ, ਚਾਹ ਮੈਂ ਪੱਥਰ ਮੋਹ ਚ ਪਵਾ ਲਿਆਉਂਗਾ ਆਉਂਦੇ ਹੋਏ। ਤੁਸੀਂ ਜਾਣਾ ਤੁਸੀਂ ਚਲੋ। ਉਹ ਉੱਥੇ ਚ ਨਹੀਂ ਜੰਮਿਆ ਨਾ ਬੀਜ ਇੱਕ, ਆਹ ਆਹ ਕਲਰ ਜਿਹਾ ਬਣ ਗਿਆ ਉਰੇ।
ਉੱਥੇ ਪਾਣੀ ਚੜ ਗਿਆ ਤਾਂ ਉਹਦੇ ਪਰ
ਹਾਂ,
ਮੇਰੇ ਇੱਧਰ ਤੇ ਆ ਜਾ, ਇੱਧਰ ਤੇ ਲੋਟ, ਇੱਧਰ ਤੇ ਆ।
ਇੱਧਰ ਤੇ ਜਾਣਾ ਪੁੱਤ, ਇਹ ਇੱਥੇ ਤੇ ਸ਼ੁਰੂਆਤ ਹੁੰਦਾ ਨਾ, ਐਂ ਜਾਣਾ ਉੱਧਰ ਨੂੰ, ਉੱਧਰਲੀ ਸਾਈਡ ਬੰਦ ਆ ਜਾ ਕੇ, ਇੱਥੇ ਤੇ ਜਾਣਾ ਨੇ। ਹਾਂ,
ਉਹ ਮਕੇਲੇ 'ਚ ਪਾਣੀ ਚੜ ਗਿਆ ਦੇਖੀ ਜ਼ਿਆਦੇ, ਪਹਿਲਾਂ ਹੀ ਲਾਈ ਆ ਜ਼ਿਆਦਾ।
ਅੱਛਾ ਜੀ, ਅੱਛਾ। ਹਾਂ
ਉਹ ਫਿਰ ਟੁੱਟ ਗਿਆ ਪਾਣੀ ਦਾ, ਮੈਂ ਸਾਫ ਗੱਲ ਪਾਉਂਦਾ ਉੱਥੇ ਇੱਧਰ ਦੀ ਖਾਲ ਨੂੰ ਆਉਂਦਾ, ਉਹ ਟੁੱਟ ਗਿਆ।
ਹੂੰ,
ਉਹ ਮਕੇਲੇ ਮੈਂ ਜ਼ਿਆਦੇ ਪੈ ਗਿਆ। ਫਿਰ ਮੈਂ ਕਰਾਂ ਕਿਆ ਹੁਣ ਇਹਨੂੰ? ਇੱਧਰ ਤੇ ਇੱਧਰ ਵੀ ਪਾਣੀ ਲੱਗੇ, ਪਰਾਂ ਵੀ ਲੱਗਿਆ ਵਾ ਤਾਂ ਚੱਲ ਮੈਂ ਦੇਖੀ ਜਾਊਗੀ। ਇੰਨੇ ਕੁ ਫਰਕ ਪੈ ਗਿਆ।
ਤਾਂ ਹੀ ਘੱਟ ਇਹਦਾ ਪਾਣੀ ਚੜ ਗਿਆ ਇੱਕ ਵਾਰ, ਬਸ ਫਿਰ ਆਲੂ ਦਾ ਕੰਮ ਹੋ ਜਾਂਦਾ ਇਹਨਾਂ ਦਾ।
ਇਹ ਮਿੱਟੀ ਸਲਾਬੀ ਦੀ ਗਿੱਲੀ ਹੋ ਗਈ, ਚੱਲ ਹੌਲੇ ਕਰਕੇ ਉਹ ਨਹੀਂ ਬਣੀ ਫਿਰ ਗੱਲ।
ਹੂੰ, ਇਹ ਖੇਤ 'ਚ ਤਾਂ ਸਾਰੇ 'ਚ ਜੀ ਸਰੋਂ ਬੀਜਤੀ, ਫਿਰ ਬਾਅਦ 'ਚ ਜਿਹੜਾ ਮਤਲਬ ਆਪਣਾ ਸਰੋਂ ਦਾ ਤੇਲ ਆਪਾਂ ਨੇ ਘਰ ਵਰਤਣਾ ਵਾਹਿਗੁਰੂ ਦੀ ਦਇਆ ਨਾਲ, ਉਨੀ ਕੁ ਸਰੋਂ ਇੱਥੇ ਤੇ ਹੋ ਜਾਣੀ। ਤੇ ਗੜਾਈ ਕਰਨ ਤੋਂ ਬਾਅਦ ਆਲੂਆਂ ਨੇ ਵੀ ਆਪਣਾ ਰੰਗ ਢੰਗ ਜਿਹਾ ਬਦਲਿਆ, ਆਲੂ ਵੀ ਜਾਂਦੇ ਭੱਜੇ ਉੱਪਰ ਨੂੰ ਵਾਹਿਗੁਰੂ ਦੀ ਦਇਆ ਨਾਲ। ਤੇ ਆਹ ਹੋ ਗਈਆਂ ਜੀ ਮੂਲੀਆਂ। ਮੂਲੀਆਂ ਦੇ ਨਾਲ ਨਾਲ ਹੁਣ ਸਰਦਾਰ ਜੀ ਕਹਿੰਦੇ ਜੀ ਵਿੱਚ ਆਹ ਕਣਕ ਦਾ ਛਿੱਟਾ ਦੇ ਦਿੱਤਾ। ਇਹ ਹੁਣ ਨੋਰਮਲ ਜੀ ਗਡਾਈ ਵੀ ਨਾਲ ਦੀ ਨਾਲ ਚੱਲੀ ਜਾਣੀ, ਨਾਲੇ ਕਣਕ ਰਲ ਜਣੀ ਵਿੱਚ। ਲੋ ਜੀ, ਇੱਧਰ ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ। ਆ ਨਵੀਂ ਤਕਨੀਕ ਕਰੀ ਅਸੀਂ।
ਮੈਂ ਕਹਿੰਦਾ ਇੱਕ ਵਾਰ ਆਪਾਂ ਨੇ ਬੀਜੀ ਵੀ ਤਾਂ ਹੈਗੀ ਤੀ ਕਣਕ ਕਿ ਮੂਲੀ?
ਦੇਰ ਹੋ ਗਈ, ਹਾਂ ਬੀਜੀ ਦੀ ਇੱਥੇ ਇੱਥੇ ਜੀ ਬੀਜੀ ਦੀ ਦੇਰ ਹੋ ਗਈ ਪਰ।
ਹਾਂਜੀ, ਹਾਂ, ਬਹੁਤ ਟਾਈਮ ਪਹਿਲਾਂ ਦੀ ਗੱਲ ਹੈ ਤਾਂ।
ਹਾਂ ਹਾਂ
ਜਦ ਤਾਂ ਮੈਂ ਕਹਿੰਦਾ ਆਪਣੇ ਕੋਲ ਟਰੈਕਟਰ ਵੀ, ਮੈਂ ਕਹਿੰਦਾ ਐਚ ਐਮ ਟੀ ਉਹ ਤਾਂ।
ਹੂੰ ਹੂੰ ਯਾਰ ਬਹੁਤ ਸੋਹਣੀ ਹੋ ਗਈ ਸੀ ਕਣਕ ਉਹ।
ਹਾਂ
ਪਰ ਮੈਂ ਤੇ ਗਿਆ ਵੀ ਕਰਕੇ ਦੇਖ ਲੈਂਦੇ ਫਿਰ ਹੁਣ ਫੇਰ।
ਨਹੀਂ, ਅੱਜ ਜਿੰਨੀ ਕੁ ਜਗ੍ਹਾ ਛੌਰਾ ਉਨੀ ਕੁ ਜਗ੍ਹਾ ਫੰਟ ਲੱਗੇ ਚਮਕਦੀ ਆਲੂਆਂ ਦੀ ਆ ਲਾਈਨ।
ਗਿੱਲ ਰਹੇ ਉੱਧਰ ਥੋੜ੍ਹਾ ਪਾਣੀ ਘੱਟ ਲੱਗਿਆ ਮੈਨੂੰ, ਪਾਣੀ ਦਾ ਫਰਕ ਪੈ ਗਿਆ।
ਅੱਛਾ, ਇੱਧਰ ਗਿੱਲ ਤੀ।
ਇੱਧਰ ਗਿੱਲ ਸ਼ੌਰੇ ਕਰਕੇ ਗਿੱਲ ਰਹੀ ਹੈ ਇਹ
ਨਹੀਂ ਫਿਰ ਇਹਦੇ ਥੱਲੇ ਆਲੂ ਵਧੀਆ ਹੋਊਗਾ ਕਿ ਗਿੱਲੇ 'ਚ ਤਾਂ ਜਦ ਗਿੱਲ ਰਹਿੰਦੀ ਫਿਰ ਤਾਂ ਆਲੂ ਵਾਧਾ ਫੁੱਲਦਾ ਹੀ ਨਹੀਂ।
ਬਸ ਆ ਹੁਣ ਉੱਪਰ ਬੂਟਾ ਜ਼ਿਆਦਾ ਮਿਲ ਜਾਣਾ, ਆਲੂ ਹੇਠਾਂ ਘੱਟ ਪੈਣਾ।
ਹਾਂ
ਉੱਪਰ ਜਿਹੜਾ ਜੋ ਦਿਖ ਜਾਣਾ ਭਲਭੂਰ ਜੀ ਜ਼ਿਆਦੇ, ਉਧਰ ਆਲੂ ਜ਼ਿਆਦਾ ਹੋਣਾ ਕਿ ਵੱਧ ਘੱਟ ਹੈ, ਹੇਠਾਂ ਆਲੂ ਫਿਰ ਜ਼ਿਆਦਾ ਹੋ ਜਾਣਾ।
ਹਾਂ, ਮੈਂ ਤਾਂ ਹੀ ਕਹਿੰਦਾ ਵੀ ਇਹ ਦੇਖਣ ਨੂੰ ਆਇਲਾ ਦੀ ਲਾਈਨ ਬਹੁਤ ਤਕੜੀ ਹੈ।
ਤਿੰਨੇ ਲਾਈਨਾਂ ਸਹੀ, ਤਿੰਨੇ ਦਿਖਦੀਆਂ ਲਾਈਨਾਂ ਚੂੜੀਆਂ, ਉਹਨਾਂ 'ਚ ਸ਼ੋਰਾ ਰਹਿੰਦਾ।
ਹਾਂ, ਤਿੰਨੇ ਲਾਈਨਾਂ ਐਨ ਵਧੀਆ ਵੀ ਦਿਖਦੀਆਂ ਉੱਪਰ ਨੂੰ, ਉਨਾ ਹੀ ਫਲ ਥੱਲੇ ਘੱਟ ਪੈਣਾ ਇਹਦੇ।
ਹਾਂ ਚਲੋ ਇੱਧਰ ਨੂੰ ਬਹੁਤ ਸੋਹਣੇ ਦਿਖਦੇ ਆ ਆਲੂ। ਲੱਗਣਾ ਤਾਂ ਪਾਣੀ ਦਾ ਪਰ ਇਹਨਾਂ ਨੂੰ ਮੈਂ ਕਿਹਾ ਚੱਲ ਦੋ ਗੱਲਾਂ ਪੰਪ ਕੇ ਸਾਲੇ ਨੂੰ ਕਿੱਲਾ ਜਿਹਾ ਕਰ ਦੇਣਾ। ਇਹ ਮੈਂ ਬੱਤ ਨਹੀਂ ਲਾਉਣਾ, ਲੇਟ ਹੋ ਜਾਣਾ ਤਾਂ ਤਾਂ ਕਣਕ ਸਿੱਟਤੀ ਵਿੱਚ ਹੀ ਜੇ।
ਨਾ ਨਾ ਵਧੀਆ।
ਉਹਨਾਂ ਕੋਲ ਤਾਂ ਹੋ ਗਈ ਮਹਾਂ ਵਿਹਲੇ ਤੇ ਲੇਟ ਹੋ ਜਾਣੇ, ਫਿਰ ਪੱਟ ਕੇ ਉਹ ਚੀਜ਼ ਬੀਜਣੀ ਤੇ
ਆ ਮੇਥੇ ਵੀ ਸੋਹਣੇ ਨਿਖਰਨ ਲੱਗ ਗਏ ਹੁਣ ਤਾਂ।
ਲੈ ਇਹਦਾ ਮਾਰਦੇ ਜਾਂਦੇ ਫਰਾਟੇ।
ਮੇਥੇ ਦੀਆਂ ਰੋਟੀਆਂ ਖਾਇਆ ਕਰਾਂਗੇ ਲੈ ਕੇ ਵਾਹਿਗੁਰੂ ਦਾ ਨਾਮ। ਮੱਕੀ ਦਾ ਆਟਾ ਚਾਲੀ ਕਿੱਲੋ ਲਿਆਂਦਾ ਤਾਂ ਮਾਮੇ ਨੇ, ਚਾਲੀ ਕਿੱਲੋ ਚ ਸਾਰਾ ਲੱਗਿਆ। ਮੈਂ ਕਹਿੰਦਾ ਵੀਹ ਜਾਂ ਪੱਚੀ ਕਿੱਲੋ, ਬਾਕੀ ਖੁਣੀ ਬਚਿਆ ਪਿਆ।
ਤੇ ਸਾਫ ਦੇ ਲੱਗਣਾ ਤਾਂ ਹੋਰ ਪਦਾਰਥ ਹੀ ਬਹੁਤ ਹੁੰਦੀਆਂ ਖਾਣ ਨੂੰ, ਉਹ ਹੀ ਨਹੀਂ ਮੁੱਕਦੀਆਂ।
ਹੂੰ
ਸਬਜ਼ੀਆਂ ਤਾਂ ਕਿੰਨੀਆਂ ਬਚ ਗਈਆਂ ਤੇ
ਹੂੰ
ਪਹਿਲਾਂ ਕਣਕ ਦੀਆਂ ਰੋਟੀਆਂ ਡੰਗਰਾਂ ਮੈਂ ਕਹਿੰਦਾ ਛੇ ਸੱਤ ਕਿੱਲੋ ਹੋਣੀ ਆ ਪਾਈਆਂ, ਫਿਰ ਜ਼ਿਆਦਾ ਮੈਂ ਕਿਹਾ ਵੀ ਖਰਾਬ ਕਰੂੰਗੇ ਡੰਗਰਾਂ ਨੂੰ।
ਅਸਲ 'ਚ ਇੱਕ ਥੋੜ੍ਹਾ ਜਿਹਾ ਨਾ ਉਹ ਹੋਇਆ ਨਾ, ਬਰਾਤ ਲੇਟ ਆਉਣ ਕਰਕੇ ਥੋੜ੍ਹੀ ਜਿਹੀ, ਫਿਰ ਬਾਰਾਂ ਵਜੇ ਤੋਂ ਬਾਅਦ ਤਾਂ ਪਕੌੜੇ ਖਾਧੇ ਸਾਰਿਆਂ ਨੇ, ਉਹਦੇ ਬਾਅਦ ਫਿਰ ਭੁੱਖ ਦੀ ਪਕੌੜੇ ਹੀ ਮਾਰ ਦਿੰਦੇ ਆ।
ਹਾਂ ਫਿਰ ਉਹ ਚੀਜ਼, ਹਾਂ ਉਹੀ ਫਰਕ ਪੈ ਗਿਆ।
ਹਾਂ, ਜੇ ਕਿਤੇ ਉਹੀ ਟਾਈਮ ਨਾਲ ਬਰਾਤ ਆ ਜਾਂਦੀ ਦਸ ਵਜੇ, ਪ- ਪਕੌੜੇ ਪਕੂੜੇ ਖਾ ਕੇ ਆਨੰਦ ਕਾਰਜ ਕਰਕੇ ਮੁੜ ਕੇ ਢਾਈ ਤਿੰਨ ਵਜੇ ਪ੍ਰਸ਼ਾਦੇ ਦੀ ਤਿਆਰੀ ਹੁੰਦੀ, ਫਿਰ ਫਿਰ ਉੱਕਣ ਹੀ ਲੱਗਣਾ ਦਾ ਸਿਸਟਮ।
ਫਿਰ ਉਹ ਸਹੀ ਗੱਲ ਆ।
ਚੱਲ ਜੋ ਹੋਇਆ ਬਹੁਤ ਵਧੀਆ ਹੋ ਗਿਆ ਵਾਹਿਗੁਰੂ ਦੀ ਦਇਆ ਨਾਲ।
ਹੂੰ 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 ਬਸ ਕੱਢਤਾ ਅਸੀਂ ਵੀ ਦੱਬੀ ਜਾਂਦੇ ਕੰਮ ਨੂੰ, ਮੈਂ ਕਿਹਾ ਖਿੱਚ ਪਿਆ।
ਇੱਧਰਲੀ ਸਾਈਡ ਹੋ ਗਿਆ ਜੀ ਸਾਰੇ ਹੀ ਇਹ।
ਹਾਂ ਹਾਂ
ਹਾਂ,
ਹੁਣ ਕੇਲਾ ਛੱਡਿਆ ਵਾ।
ਅੱਜ ਤਾਂ ਤੁਹਾਡੀ ਸਰੋਂ ਵੀ ਨਿਕਲ ਆਈ।
ਲੱਗ ਰਿਹਾ ਨਿਕਲਿਆ ਜੀ।
ਹਾਂ, ਦਿਖਣ ਲੱਗ ਗਏ ਦਾਣੇ।
ਆ ਜਾ ਇੱਥੇ ਥੋੜਾ ਖੇਤ ਬਣਿਆ ਵਾ ਬਹੁਤ ਸਾਰਾ, ਹੇਠਾਂ ਫਾੜੀ ਜਾਈ ਜਾਂਦੀ।
ਹਾਂਜੀ,
ਉਹ ਖੇਤ ਬਣਿਆ ਵਾ ਬਹੁਤ ਸੋਹਣਾ, ਫਾਲੀ ਹੇਠਾਂ ਨੂੰ ਜਾਈ ਜਾਂਦੀ ਸੀ।
ਰੂਟਾਵੀਟਰ ਮੈਨ ਤਸੱਲੀ ਨਾਲ ਬ- ਬ- ਗੇਰਾਂ ਚ ਕਰਕੇ ਤਸੱਲੀ ਨਾਲ ਵਾਹਿਆ ਇਹ।
ਉਹੀ ਗੱਲ ਵੀ ਉੱਪਰ ਅਖਰ ਬੀਜ ਦੱਬਣਾ ਪੈਂਦਾ ਤਾ, ਹੱਥ ਦੱਬ ਕੇ ਰੱਖਣਾ ਪੈਂਦਾ ਤਾ, ਆਪੇ ਫਾਲੀ ਹੇਠਾਂ ਨੂੰ ਜਾਈ ਜਾਂਦੀ ਸੀ।
ਹਾਂ,
ਡੂੰਘਾ ਪੈ ਗਿਆ ਬੀਜ ਆਰੇ ਜਿੱਥੇ ਹੋਛਾ ਤਾ ਉਹ ਨਿਕਲੇ ਵਿੱਚ ਵਿੱਚ ਨਿਕਲਿਆ ਹੀ ਨਿਕਲੇ ਨੂੰ ਸਭ ਨਿਕਲੇ ਆਉਣੇ।
ਉੱਥੇ ਦੇਖ ਕੇ। ਹਾਂ,
ਖੇਤ ਬਹੁਤ ਸੋਹਣਾ ਬਣ ਗਿਆ ਇਹ।
ਸਾਫ਼ ਹੋ ਗਿਆ। ਰੂਟਾਵੀਟਰ ਤਾਂ ਆਹੀ ਕੰਮ ਆ, ਬਰੀਕ ਕਰ ਦਿੰਦਾ, ਕੋਈ ਡਲਾ ਡੁਲਾ ਨਹੀਂ ਦਿਖਦਾ।
ਜਿਵੇਂ ਪੈਰਾਂ ਜਗ੍ਹਾ ਘੁਮਾ ਕੇ ਪੁੱਠੇ ਸੁਹਾਗੀ ਮਾਰਤੀ, ਚੱਲ ਐਨ ਬਣ ਗਿਆ।
ਹੂੰ।
ਚੱਲ ਵੀ ਮਧੂਆ ਖਿੱਚਦੇ ਕੰਮ ਨੂੰ ਫਿਰ ਛਕੀਏ ਪ੍ਰਸ਼ਾਦਾ ਪ੍ਰਸ਼ੂਦਾ ਚੱਲ ਕੇ।
ਹਾਂ ਫਿਰ ਛੋਟੂ, ਕਿਆ ਹਾਲ ਆ ਤੇਰਾ? ਠੀਕ ਆ। ਪਰਨਾ ਸਵਾਰ ਕੇ ਬੰਨਿਆ ਕਰ ਹੁਣ, ਸਿਰ ਉੱਪਰ ਤੇ ਢੱਕ ਲਿਆ ਕਰ। ਉਦਣ ਵੀ ਤੇਰੇ ਨਾਲ ਇਹੀ ਗਰਾਰੀ ਫਸੀ ਤੀ ਮੇਰੀ, ਜਿੱਦਣ ਪਹਿਲਾਂ ਗੜਾਈ ਕਰੀ ਤੇ ਆ। ਸਰਦਾਰ ਬਣ ਕੇ ਰਹਿ ਕਰ ਟੌਰ ਨਾਲ। ਰਹਿਣਾ ਤਾਂ ਤਾਂ ਇੱਥੇ ਹੀ ਹੈ ਪੰਜਾਬ 'ਚ। ਤੈਨੂੰ ਹੁਣ ਭੇਜਣਾ ਹੀ ਨਹੀਂ, ਤੇਰਾ ਵਿਆਹ ਇੱਥੇ ਹੀ ਕਰਾ ਦੇਣਾ ਸੀ, ਇੱਥੇ ਹੀ ਆਪਣੀ ਫੈਮਿਲੀ ਲਿਆਈ। ਚੱਲ ਆ ਪੋਲਟਰੀ ਫਾਰਮ ਚਲਾ ਦੇਣਾ ਆਪਾਂ ਨੇ ਹੁਣ। ਬਦਰ
ਦੋ ਦਿਨ ਕਹਿੰਦਾ ਠੰਡ ਲੱਗਦੀ ਜੋ ਬਣਾਤਾ ਸੀ ਤੰਬੂ ਦਾ ਦੇਖ ਤਾਂ।
ਮੈਂ ਦੇਖਿਆ ਜੀ।
ਆਹ ਦਿੱਤੀ ਰਜਾਈ ਨਾਲੇ ਇੱਕ, ਮੈਂ ਕਿਹਾ ਲੈ ਆਪਣਾ ਇੱਥੇ ਪਿਆ ਵਾ
ਹਾਂ, ਨਾ ਵਧੀਆ।
ਥੋੜਾ ਜਿਹਾ ਬੰਨ ਬੰਨੇ ਹੋਰ ਕੱਟਣਾ ਸੀ ਅੱਜ ਉਹ ਕਰਕੇ।
ਉਰੇ ਹਵਾ ਲੱਗਦੀ ਨਾ ਠੰਡੀ। ਆਪਣੇ ਤਾਂ ਇੱਧਰ ਕੁਦਰਤੀ ਤੌਰ ਤੇ ਇੱਕ ਇੱਧਰਲੀ ਸਾਈਡ ਦਰਿਆ, ਇੱਕ ਸਾਈਡ ਇੱਕ ਸਾਈਡ ਇੱਕ ਨਹਿਰ ਆ, ਕੁਛ ਆਹ ਦਰਖਤ ਬਹੁਤ ਖੜੇ ਆ, ਉਹਦੇ ਕਰਕੇ ਠੰਡਾ ਹੀ ਰਹਿੰਦਾ ਮੌਸਮ। ਸਾਡੇ ਗਰਮੀ ਵੀ ਜੇ ਆਉਂਦੀ ਹੈ ਤਾਂ ਐਡਵਾਂਸ 'ਚ ਆਉਂਦੀ ਹੈ, ਜੇ ਸਰਦੀ ਆਉਂਦੀ ਹੈ ਉਹ ਵੀ ਐਡਵਾਂਸ 'ਚ ਆ ਜਾਂਦੀ ਹੈ। ਟੈਂਪਰੇਚਰ ਦਾ ਫਰਕ ਹੀ ਰਹਿੰਦਾ। ਵੈਸੇ ਡੀਲਾ ਜਿਹਾ ਇੱਥੇ ਹੈ ਬਹੁਤ, ਤਾਂ ਉਹਦੇ 'ਚ ਬਾਜਰੇ 'ਚ ਖਤਮ ਹੋ ਗਿਆ।
ਮੈਂ ਕੱਢਿਆ ਬਹੁਤ ਨਹੀਂ ਕਟਾਈ ਸੀ, ਹੋਇਆ ਨਹੀਂ ਲੱਗਿਆ ਸੀ।
ਹਾਂ, ਮੈਂ ਤਾਂ ਹੀ ਕਹਿੰਦਾ ਵੀ ਗੜਾਈ 'ਚ ਫੜ ਹੋ ਗਿਆ ਨਾ ਤਾਂ ਕਰਕੇ।
ਸਾਲਾ ਮਿਰਚਾਂ ਜਿਹੇ ਵਰਗਾ ਕੱਖ ਤਾਂ ਉਹ ਜ਼ਿਆਦੇ ਇਹ ਟਾਈਮ ਤਾਂ ਹੀ ਲਾਇਆ ਵੀ ਦਿਹਾੜੀ ਸਾੜੀ ਜੇ ਲੱਗ ਜਾਂਦੇ ਨੂੰ ਪਰ ਕੱਢਿਆ ਸੋਧ ਕੇ ਕੱਖ ਢੇਰੀਆਂ ਲਾ ਲਾ ਕੇ ਕੱਢਿਆ ਬਾਹਰ।
ਹੂੰ ਹੂੰ।
ਸਾਰਾ ਸਾਰਾ ਝੜੀ ਜਾਂਦਾ, ਪਾਣੀ ਵੀ ਲੱਗ ਗਿਆ ਉਹਨੂੰ।
ਹਾਂਜੀ,
ਬੂਟੇ ਨੂੰ ਪਾਣੀ ਵੀ ਲੱਗ ਗਿਆ। ਮੈਂ ਸਾਰਾ ਪੱਤਾ ਤਾਂ ਫੇਰ ਚੜ ਗਿਆ, ਪਰ ਪੱਤੇ ਨੂੰ ਝੜਨਾ ਹੀ ਆ, ਮੌਸਮ ਹੋ ਗਿਆ।
ਪਰ ਪੱਤੇ ਨੇ ਤਾਂ ਹੁਣ ਝੜਨੀ ਆ। ਹੁਣ ਪੱਤਝੜ ਜੀ ਹੋ ਜਾਣੀ ਗਾਹਾਂ ਨੌਰਥਾਂ 'ਚ ਜਾ ਕੇ ਜਨਵਰੀ ਫਰਵਰੀ 'ਚ ਨਵਾਂ ਪੱਤਾ ਆਉਣਾ ਸ਼ੁਰੂ ਹੋਣਾ। ਇਹ ਤਾਂ ਇੱਕ ਵਾਰ ਹੁਣ ਜਮੇ ਹੀ ਸੁੱਕ ਕੇ ਹੋ ਜਾਣਾ ਇੱਕ ਵਾਰ ਤਾਂ।
ਮਿਲ ਮਿਲ ਮਹਾ ਕਾ ਚੱਲਦਾ ਮਿਲ।
ਮਿਲ ਦਸੰਬਰ ਮਹੀਨੇ 'ਚ ਚੱਲੂਗਾ ਜਾ ਕੇ ਜੀ। ਹਾਂ,
ਕਣਕ ਲੇਟ ਹੋ ਜਾਣੀ ਫਿਰ, ਕਣਕ ਬੀਜਣੀ ਜਿਹਦੇ ਚ।
ਦੇਖੀ ਜਾਓ ਕਿ ਹੁਣ।
ਚਲੋ ਲੋਕਾਂ ਨੇ ਬੀਜਣੀਆਂ ਬਹੁਤ ਨੇ ਬੀਜਣੀਆਂ।
ਹੂੰ, ਆ ਤਾਂ ਪਛੇਤੇ ਵੀ ਜਾ ਕੇ, ਪਰ ਚੱਲ ਉਹ ਝਾੜ ਘਟ ਜਾਂਦਾ ਉਨਾ ਹੀ, ਜਿੰਨੀ ਲੇਟ ਬੀਜ ਹੋਣੀ ਹੈ ਉਨਾ ਝਾੜ ਘਟ ਜਾਣਾ।
ਹੂੰ ਚਲੋ ਐਂ ਤਾਂ ਬੀਜ ਵੀ ਖੇਤੇ ਚੱਲੇ ਮੈਂ ਖਾਸੇ, ਪਰ ਉਹ ਗੱਲ ਫੇਰ ਵੀ ਨਹੀਂ ਬਣਦੀ ਜਿਹੜੀ ਖੇਤਾਂ ਨੂੰ ਬੀਜ।
ਬਣਦੀ ਨਹੀਂ ਜਿਹੜੀ ਟਾਈਮ ਦਾ ਕੰਮ ਟਾਈਮ ਦਾ ਹੀ ਹੈ, ਬੇਟਾਈਮਾ ਬੇਟਾਈਮਾ ਹੀ ਹੈ।
ਹੂੰ ਹੁਣ ਆਉਣਾ ਬੀਜ ਉਹ ਵੀ ਇਹਨੇ ਟਾਈਮ ਵੇਲੇ ਜੰਮ ਹੋ ਜਾਣਾ।
ਹਾਂ,
ਮਿਰਚ ਵਾਲੇ ਦਿਨ ਪਰ ਦਿਨ ਚੜ੍ਹਦੇ ਜਾਈ ਜਾਂਦੇ ਉੱਪਰ ਨੂੰ।
ਆ ਵਿਚਾਰਾ ਚੀਕੂ ਦਾ ਬੂਟਾ ਲਟੇ ਗਿਆ,
ਇੱਕ ਨੇ ਪਿਆ ਪਹਿਲਾਂ ਦੀ ਟੇਢਾ ਜੀ ਡੰਡਾ ਜਿਹਾ ਕੱਟ ਕੇ ਕਰ
ਉਹਨੂੰ ਡੰਡਾ ਜਿਹਾ ਕੱਢ ਕੇ ਸਿੱਧਾ ਜਿਹਾ ਕਰ ਲਓ। ਇਹਨਾਂ ਨੂੰ ਪਤਾ ਨਹੀਂ ਕਦ ਫਲ ਲੱਗੂਗਾ ਹੁਣ।
ਇਹ ਤਾਂ ਪਤਾ ਕੋਈ ਨਹੀਂ।
ਅਮ,
ਚੱਲ ਸਾਈਡ ਜੀ ਪਰ ਤਿੰਨ ਚਾਰ ਬੂਟ, ਪੰਜ ਛੇ ਬੂਟੇ ਸਭ ਕਾਸੇ ਦੇ ਤਿਆਰ ਹੋ ਗਏ।
ਉਹ ਅਮਰੂਦ ਦਾ ਬੂਟਾ ਵੀ ਤਿਆਰ ਹੋਇਆ ਵਾ, ਉਹਨੂੰ ਪਤਾ ਨਹੀਂ ਕਿਹੋ ਜਿਹੇ ਲੱਗਣੇ। ਲੈ ਕੇ ਤਾਂ ਜਾਇਆ ਤਾਂ ਬੂਟਾ ਹੈ। ਉਹ ਤਾਂ ਕਹਿੰਦਾ ਤਾਂ ਸਰਦਾਰ ਜੀ ਕਹਿੰਦਾ ਤੂੰ ਬੀਜ ਲੱਭਣਾ ਹੀ ਨਹੀਂ ਜਿਹੜੀ ਨਰਸਰੀ ਤੇ ਲੈ ਕੇ ਆਉਂਦਾ ਤਾਂ।
ਹੂੰ
ਹਾਂ, ਇਹੋ ਜਿਹਾ ਕਹਿੰਦਾ ਬੂਟਾ ਤਿਆਰ ਹੋਣਾ ਤੁਹਾਡਾ ਜਾਂ ਤਿਆਰ ਹੋਊਗਾ
ਚਲੋ ਹੁਣ ਤਿਆਰ ਹੋਏ ਤੇ ਤਾਂ ਲੱਗੂਗਾ ਵੀ ਕਿਹਾ ਜਿਹਾ ਨਿਕਲਦਾ।
ਪਤਾ ਲੱਗੂ। ਹੂੰ,
ਉਹ ਅਮਰੂਦ ਬਥੇਰਾ ਭੱਜਿਆ ਜਾਂਦਾ ਜੇ ਕਿੱਥੇ ਨਹੀਂ ਤਾਂ ਉਹ
ਅਮਰੂਦ ਦਾ ਹੀ ਕਹਿੰਦਾ ਮੈਂ, ਅਮਰੂਦ ਦਾ ਬੂਟਾ ਹੀ ਕਹਿੰਦਾ ਤਾਂ ਉਹ ਕਹਿੰਦਾ ਹਾਈਬ੍ਰਿਡ ਆ ਕਹਿੰਦਾ ਇਹ, ਇਹ ਜਿਹੇ ਤਾਂ ਬੀਜ ਨਹੀਂ ਮਿਲਣਾ ਤੁਹਾਨੂੰ।
ਹੂੰ ਕੱਪੜ ਨੂੰ ਭੱਜਿਆ ਜਾਂਦਾ।
ਹੂੰ,
ਇੱਥੇ ਗੰਨੇ ਨੂੰ ਪਾਣੀ ਸ਼ੁਰੂ ਕਰਤਾ ਮੰਨਦੇ, ਅੱਜ ਭਾਦੂ ਦਾ ਕੱਲ੍ਹ ਵੀ ਛੱਡਿਆ ਤਾ।
ਵਧੀਆ ਕਰਿਆ ਬਸ। ਉਹ ਪਰ ਉਹਦੇ ਖੇਤ 'ਚ ਗਿਰਿਆ ਪਿਆ ਮੇੜੇ ਜੀ। ਇਹ ਤਾਂ ਹੁਣ ਜਾਂ ਪਾਣੀ ਲਾਇਆ ਪਾਣੀ ਲਾਇਆ ਤਾਂ ਗਿਰੇ ਹੋਣੇ ਨਾ।
ਪਾਣੀ ਪਾਣੀ ਲਾ ਕੇ ਗਰਮੀ
ਹਾਂ
ਪਾਣੀ ਚਾਰ ਦੋ ਚਾਰ ਵਜੇ ਸਵੇਰੇ ਕਾ ਰੱਖਣ ਦਾ ਸੁੱਕਾ ਉਹਦੇ ਉਧਰ ਤੋਂ ਦਾ ਖਤਰਾ ਤਾਂ ਭਰਾ ਨੂੰ। ਚਲ ਮੈਂ ਦੇਖ ਲਾਂਗਾ ਮੈਂ ਤਾਂ ਹੁਣ ਉੱਪਰ ਜਾਣਾ।
ਹਾਂਜੀ ਹਾਂ, ਰੋਪੜ ਜਾਣਾ।
ਠੀਕ ਹੈ, ਖਾਂਦਾ ਰੋਜ਼ ਇਹ ਜਾਂਦਾ।
ਇਹ ਆਪਣੇ ਘਰ ਮੂਹਰੇ ਤੇ ਚੱਕਦੇ ਜਿਹਦੇ ਦੇ। ਹਾਂ, ਹਾਂਜੀ, ਮਿਸ ਜਾਂ ਜੇਸੀਬੀ ਮਸ਼ੀਨ ਨਾਲ ਭਰਦੇ ਆ।